ਤਾਂ ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੁਰੂ ਘਰ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ। ਗੁਰੂ ਘਰ ਦੇ ਵਿੱਚ ਲੈਂਟਰ ਪਾਇਆ ਗਿਆ ਸੀ ਤੇ ਇਹੀ ਲੈਂਟਰ ਅਚਾਨਕ ਡਿੱਗ ਗਿਆ। ਦਰਅਸਲ ਇੱਥੇ ਮਜ਼ਦੂਰ ਕੰਮ ਕਰ ਰਹੇ ਸੀ ਤੇ ਇਹ ਲੈਂਟਰ ਮਜ਼ਦੂਰਾਂ ਦੇ ਉੱਤੇ ਜਾ ਡਿੱਗਿਆ, ਕਿਉਂਕਿ ਹੇਠਾਂ ਪਿੱਲਰਾਂ ਦੇ ਕੋਲ ਕੁਝ ਮਜ਼ਦੂਰ ਕੰਮ ਕਰ ਰਹੇ ਸੀ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਰਨਤਾਰਨ ਤੇ ਤਰਨਤਾਰਨ ਦੇ ਪਿੰਡ ਸੰਗਤਪੁਰਾ ਦੀ ਇਹ ਘਟਨਾ। ਪਿੰਡ ਦੇ ਵਿੱਚ ਜਿਹੜਾ ਗੁਰੂ ਘਰ ਦਾ ਇੱਕ ਨਵੇਂ ਗੁਰੂ ਘਰ ਦਾ ਨਿਰਮਾਣ ਕਰਵਾਇਆ ਜਾ ਰਿਹਾ ਸੀ ਤੇ ਇਸ ਨੂੰ ਇਸ ਕਾਰਜ ਦੇ ਲਈ ਕਰੀਬ ਵੀਹ ਤੋਂ ਪੱਚੀ ਜਿਹੜੇ ਮਜ਼ਦੂਰ ਸੀ ਉਹ ਲੱਗੇ ਹੋਏ ਸੀਗੇ ਤੇ ਇਸ ਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਗਿਣਤੀ ਆ ਉਹ ਜ਼ਿਆਦਾ ਸੀ। ਤੇ ਅੱਜ ਅਚਾਨਕ ਹੀ ਸ਼ਾਮ ਵੇਲੇ ਇੱਕ ਪਿੱਲਰ ਖਿਸਕਦਾ ਤੇ ਪਿੱਲਰ ਖਿਸਕਣ ਦੇ ਨਾਲ ਜਿਹੜਾ ਗੁਰੂ ਘਰ ਦਾ ਲੈਂਟਰ ਬੰਨਿਆ ਹੋਇਆ ਹੁੰਦਾ ਉਹ ਅਚਾਨਕ ਡਿੱਗ ਜਾਂਦਾ ਤੇ ਹੇਠਾਂ ਕੁਝ ਮਜ਼ਦੂਰ, ਦੱਸਿਆ ਜਾ ਰਿਹਾ ਸੀ ਕਿ ਦਰਜਨ ਦੇ ਕਰੀਬ ਜਿਹੜੇ ਮਜ਼ਦੂਰ ਨੇ ਉਹ ਹੇਠਾਂ ਕੰਮ ਕਰ ਰਹੇ ਸੀ। ਕੁਝ ਨੂੰ ਪਤਾ ਲੱਗਿਆ ਜਦੋਂ ਪਿੱਲਰ ਖਿਸਕਦਾ ਦੇਖਿਆ ਤਾਂ ਕੁਝ ਭੱਜ ਕੇ ਬਾਹਰ ਨਿਕਲ ਗਏ, ਪਰ ਕੁਝ ਬਾਹਰ ਨਹੀਂ ਨਿਕਲ ਸਕੇ। ਇਸ ਕਰਕੇ ਜਿਹੜੇ ਮਜ਼ਦੂਰ ਸੀਗੇ, ਸੱਤ ਤੋਂ ਅੱਠ ਮਜ਼ਦੂਰ ਦੱਸੇ ਜਾ ਰਹੇ ਨੇ ਜਿਹੜੇ ਮਲਬੇ ਦੇ ਹੇਠਾਂ ਦੱਬੇ ਗਏ। ਪਰ ਗਨੀਮਤ ਇਹ ਰਹੀ ਕਿ ਫੌਰੀ ਤੌਰ ਤੇ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਸੀ। ਨੇੜੇ ਤੋਂ ਜੇਬੀਸੀ ਮਸ਼ੀਨਾਂ ਮੰਗਾਈਆਂ ਗਈਆਂ, ਉਸ ਦੇ ਨਾਲ ਤੁਰੰਤ ਮਲਬਾ ਹਟਾਇਆ ਗਿਆ ਤੇ ਮਲਬਾ ਹਟਾਉਣ ਤੋਂ ਬਾਅਦ ਜਿਹੜੇ ਹੇਠਾਂ ਦੱਬੇ ਛੇ ਤਿੰਨ ਤੋਂ ਲੈ ਕੇ ਛੇ ਦੀ ਗਿਣਤੀ ਦੇ ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ। ਕਰੀਬ ਕੁੱਲ ਜਿਹੜੇ ਨੇ ਦੱਸਿਆ ਜਾ ਰਿਹਾ ਕਿ ਅੱਠ ਜਿਹੜੇ ਮਜ਼ਦੂਰ ਸੀ ਉਹ ਜ਼ਖਮੀ ਹੋਏ ਨੇ, ਇਸ ਡਿੱਗੇ ਹੋਏ ਲੈਂਟਰ ਦੇ ਮਲਬੇ ਦੀ ਲਪੇਟ ਦੇ ਵਿੱਚ ਆਏ ਨੇ। ਅੱਠਾਂ ਦੇ ਵਿੱਚੋਂ ਤਿੰਨ ਦੀ ਹਾਲਤ ਥੋੜੀ ਨਾਜ਼ੁਕ ਸੀ ਸੇ ਉਹਨਾਂ ਨੂੰ ਵੀ ਹਸਪਤਾਲ ਭੇਜਿਆ ਗਿਆ ਤੇ ਬਾਕੀ ਜਿਹੜੇ ਪੰਜ ਤੋਂ ਲੈ ਕੇ ਛੇ ਮਜ਼ਦੂਰ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਵੀ ਦੂਸਰੇ ਹਸਪਤਾਲ ਦੇ ਵਿੱਚ ਭੇਜਿਆ ਗਿਆ। ਤਾਂ ਇੱਕ ਵੱਡੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਗੁਰੂ ਘਰ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ। ਅਸੀਂ ਦੇਖਦੇ ਹਾਂ ਕਿ ਅਕਸਰ ਪਿੰਡਾਂ ਦੇ ਵਿੱਚ ਹੁਣ ਖਾਸ ਕਰਕੇ ਕਿ ਜਿਹੜੇ ਗੁਰੂ ਘਰ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਬਣਾਏ ਗਏ ਸੀ ਤੇ ਉਹਨਾਂ ਦੀ ਥਾਂ ਤੇ ਹੁਣ ਹਰ ਇੱਕ ਪਿੰਡ ਦੇ ਵਿੱਚ ਲਗਭਗ ਇਹੀ ਆ ਕਿ ਵੱਡੇ ਗੁਰੂ ਘਰ ਦਾ ਨਿਰਮਾਣ ਕਰਵਾਇਆ ਜਾ ਰਿਹਾ ਤੇ ਇਸੇ ਤਹਿਤ ਹੀ ਸੰਗਤਪੁਰਾ ਜਿਹੜਾ ਤਰਨਤਾਰਨ ਦਾ ਸੰਗਤਪੁਰਾ ਪਿੰਡ ਤੇ ਪਿੰਡ ਦੇ ਵੱਲੋਂ ਵੀ ਜਿਹੜਾ ਆਪਣੇ ਗੁਰੂ ਘਰ ਦਾ ਜਿਹੜਾ ਨਿਰਮਾਣ ਹੈ, ਇੱਕ ਵੱਡਾ ਗੁਰੂ ਘਰ ਬਣਾਇਆ ਜਾ ਰਿਹਾ ਸੀ। ਇਸ ਦੇ ਲਈ ਮਜ਼ਦੂਰ ਲੱਗੇ ਹੋਏ ਸੀ। ਮਜ਼ਦੂਰਾਂ ਦੇ ਵੱਲੋਂ ਹੁਣ ਤੱਕ ਜਿਹੜਾ ਲੈਂਟਰ ਆ ਉਹ ਵੀ ਬੰਨ ਦਿੱਤਾ ਗਿਆ ਸੀ। ਜਿਵੇਂ ਤੁਹਾਨੂੰ ਪਤਾ ਕਿ ਲੈਂਟਰ ਪਹਿਲਾਂ ਬੰਨਿਆ ਜਾਂਦਾ ਤੇ ਬੰਨਣ ਤੋਂ ਬਾਅਦ ਫਿਰ ਕਾਫੀ ਦਿਨ ਜਦੋਂ ਲੈਂਟਰ ਸੁੱਕਦਾ ਤੇ ਫਿਰ ਉਸ ਤੋਂ ਬਾਅਦ ਲੈਂਟਰ ਖੋਲ ਦਿੱਤਾ ਜਾਂਦਾ ਤੇ ਇਹ ਜਿਹੜਾ ਇੱਕ ਰਿਸਕੀ ਕੰਮ ਹੁੰਦਾ। ਪਰ ਅੱਜ ਜਿਹੜਾ ਇਹ ਨਿਰਮਾਣ ਕਾਰਜ ਦੇ ਦੌਰਾਨ ਹੀ ਇਸ ਗੁਰੂ ਘਰ ਦੇ ਵਿੱਚ ਇੱਕ ਇਹ ਘਟਨਾ ਵਾਪਰੀ ਆ। ਦੱਸਿਆ ਫਿਲਹਾਲ ਇਹ ਜਾ ਰਿਹਾ, ਹਾਲਾਂ ਤੱਕ ਪੂਰੀ ਜਿਹੜੀ ਤਸਵੀਰ ਆ ਉਹ ਕਲੀਅਰ ਨਹੀਂ ਹੋਈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੈਂਟਰ ਸੀ ਉਹ ਡਿੱਗਿਆ।
ਮੁੱਢਲੀ ਜਾਣਕਾਰੀ ਅਨੁਸਾਰ ਇਹ ਆ ਰਿਹਾ ਕਿ ਇੱਕ ਪਿੱਲਰ ਖਿਸਕਿਆ ਤੇ ਪਿੱਲਰ ਦੇ ਖਿਸਕਣ ਕਾਰਨ ਜਿਹੜਾ ਲੈਂਟਰ ਬੰਨਿਆ ਗਿਆ ਸੀ ਉਹ ਹੇਠਾਂ ਜਾ ਡਿੱਗਿਆ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਰਨਤਾਰਨ ਦੇ ਪਿੰਡ ਸੰਗਤਪੁਰਾ ਦੀਆਂ ਤਸਵੀਰਾਂ ਨੇ। ਮੰਦਭਾਗੀ ਘਟਨਾ ਵਾਪਰੀ ਹੈ ਕਿਉਂਕਿ ਗੁਰੂ ਘਰ ਦਾ ਨਿਰਮਾਣ ਹੋ ਰਿਹਾ ਸੀ। ਗੁਰੂ ਘਰ ਦੇ ਨਿਰਮਾਣ ਦੇ ਲਈ ਲੈਂਟਰ ਬੰਨ ਦਿੱਤਾ ਗਿਆ ਸੀ ਮਜ਼ਦੂਰਾਂ ਦੇ ਵੱਲੋਂ, ਪਰ ਇਹੀ ਲੈਂਟਰ ਹੈ ਜਿਹੜਾ ਇਹ ਕਿਸੇ ਕਾਰਨ ਡਿੱਗਦਾ ਹੇਠਾਂ ਤੇ ਹੇਠਾਂ ਜਿਹੜੇ ਮਜ਼ਦੂਰ ਕੰਮ ਕਰ ਰਹੇ ਤੇ ਉਹ ਇਸ ਲੈਂਟਰ ਦੇ ਮਲਬੇ ਦੇ ਲਪੇਟ ਦੇ ਵਿੱਚ ਆ ਜਾਂਦੇ ਨੇ ਤੇ ਤੁਰੰਤ ਪ੍ਰਸ਼ਾਸਨ ਆ ਜਿਹੜਾ ਤਰਨਤਾਰਨ ਦਾ ਉਹ ਵੀ ਹਰਕਤ ਦੇ ਵਿੱਚ ਆਉਂਦਾ। ਪ੍ਰਸ਼ਾਸਨ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ। ਮੌਕੇ ਤੇ ਨੇੜੇ ਤੇੜੇ ਜਿੱਥੇ ਵੀ ਜੇਸੀਬੀ ਮਸ਼ੀਨ ਮਿਲਦੀ ਆ ਤੇ ਉਹਨਾਂ ਨੂੰ ਮਿਲਾ ਕੇ ਮੰਗਾ ਕੇ ਇੱਥੇ ਜਿਹੜਾ ਰਾਹਤ ਕਾਰਜ ਸ਼ੁਰੂ ਕਰਵਾ ਦਿੱਤੇ ਗਏ ਸੀ। ਪਰ ਹੁਣ ਤੱਕ ਜਿਹੜੀ ਜਾਣਕਾਰੀ ਹੈ ਉਹ ਚੰਗੀ ਜਾਣਕਾਰੀ ਇਹ ਹੈ ਕਿ ਫਿਲਹਾਲ ਕਿਸੇ ਦੀ ਵੀ ਜਾਨ ਜਾਣ ਦਾ ਜਿਹੜਾ ਕੋਈ ਸਮਾਚਾਰ ਹੈ ਇਸ ਮੌਕੇ ਨਹੀਂ ਮਿਲਿਆ। ਹਾਂ, ਜ਼ਖਮੀ ਜਿਹੜੇ ਮਜ਼ਦੂਰ ਹੋਏ ਨੇ ਅੱਠ ਤੋਂ ਲੈ ਕੇ ਦਸ ਤੱਕ ਉਹਨਾਂ ਦੀ ਗਿਣਤੀ ਹੈ, ਪਰ ਹਲੇ ਵੀ ਪ੍ਰਸ਼ਾਸਨ ਇਹ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਮਲਬਾ ਹੋਰ ਬਾਕੀ ਬਚਿਆ ਉਸ ਨੂੰ ਹਟਾਇਆ ਜਾਵੇ ਤੇ ਤਾਂ ਕਿ ਸ਼ੋਰਟੀ ਹੋ ਜਾਏ ਕਿ ਮਲਬੇ ਦੇ ਹੇਠਾਂ ਹੁਣ ਜਿਹੜਾ ਕੋਈ ਵੀ ਮਜ਼ਦੂਰ ਉਹ ਦੱਬਿਆ ਹੋਇਆ ਨਹੀਂ ਰਿਹਾ। ਪਰ ਅੱਸੀ ਨੱਬੇ ਫੀਸਦੀ ਪ੍ਰਸ਼ਾਸਨ ਹੈ ਜਿਹੜਾ ਉਹ ਅਸ਼ੋਰ ਹੋ ਚੁੱਕਿਆ ਕਿ ਹੁਣ ਮਲਬੇ ਦੇ ਹੇਠਾਂ ਕੋਈ ਮਜ਼ਦੂਰ ਨਹੀਂ ਦੱਬਿਆ ਹੋਇਆ, ਪਰ ਥੋੜਾ ਜਿਹੜਾ ਮਲਬਾ ਹੋਰ ਰਹਿੰਦਾ ਉਸ ਨੂੰ ਵੀ ਹਟਾਏ ਜਾਣ ਤੋਂ ਬਾਅਦ ਪ੍ਰਸ਼ਾਸਨ ਇਹਦੀ ਪੂਰੀ ਕਲੀਅਰਟੀ ਸੌ ਪਰਸੈਂਟ ਦੀ ਦੇ ਦੇਵੇਗਾ। ਤਾਂ ਇੱਕ ਵੱਡੀ ਘਟਨਾ ਤਰਨਤਾਰਨ ਦੇ ਪਿੰਡ ਸੰਗਤਪੁਰਾ ਦੇ ਵਿੱਚ ਵਾਪਰੀ ਹੈ, ਜਿੱਥੇ ਨਿਰਮਾਣ ਅਧੀਨ ਗੁਰੂ ਘਰ ਦਾ ਜਿਹੜਾ ਲੈਂਟਰ ਹੈ ਉਹ ਡਿੱਗਦਾ ਤੇ ਇਸ ਦੇ ਹੇਠਾਂ ਸੱਤ ਤੋਂ ਲੈ ਕੇ ਅੱਠ ਮਜ਼ਦੂਰ ਆਉਂਦੇ ਨੇ, ਪਰ ਫਿਲਹਾਲ ਕਿਸੇ ਦੀ ਵੀ ਜਾਨ ਨੂੰ ਕੋਈ ਵੀ ਖਤਰਾ ਨਹੀਂ ਦੱਸਿਆ ਜਾ ਰਿਹਾ। ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੁਰੂ ਘਰ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ। ਗੁਰੂ ਘਰ ਦੇ ਵਿੱਚ ਲੈਂਟਰ ਪਾਇਆ ਗਿਆ ਸੀ ਤੇ ਇਹੀ ਲੈਂਟਰ ਅਚਾਨਕ ਡਿੱਗ ਗਿਆ। ਦਰਅਸਲ ਇੱਥੇ ਮਜ਼ਦੂਰ
ਚੈਪਟਰਸ ਨੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਉਹਨਾਂ ਤੋਂ ਅਸੀਂ ਬਲੱਡ ਬੈਂਕਸ ਜਿਹੜੇ ਨੇ A, B, A B, O ਸਾਰਿਆਂ ਦੇ ਅਰੇਂਜ ਕਰ ਲਏ ਨੇ। ਨੈਕਸਟ ਹਜੇ ਹਲੇ ਫਿਲਹਾਲ ਜਿਹੜਾ ਮੇਨ ਚੈਲੰਜ ਹੈ, ਉਹ ਹੈ ਕਿ ਜਿਹੜੀ ਤਾਰਾਂ ਹੈਗੀਆਂ ਨੇ ਇੱਥੇ ਦੀਆਂ ਲੋਹੇ ਦੀਆਂ, ਤੁਸੀਂ ਦੇਖ ਸਕਦੇ ਹੋ ਲੈਂਟਰ ਦੀਆਂ ਛੜਾਂ ਆਪਸ 'ਚ ਐਂਟੈਂਗਲ ਹੋਈਆਂ ਹੋਈਆਂ ਨੇ, ਜਿਹਦੇ ਕਰਕੇ ਜੇਸੀਬੀਜ਼ ਇਫੈਕਟਿਵ ਨਹੀਂ ਹੈਗੀਆਂ। ਤਾਂ ਹੁਣ ਅਸੀਂ ਨਾ ਐਸੀਟਾਈਲਿਨ ਫਲੇਮ ਗੈਸ ਕਟਰ ਮੰਗਾਏ ਹੋਏ ਨੇ। ਉਹ ਗੈਸ ਕਟਰ ਨਾ ਇਹਨਾਂ ਨੂੰ ਕੱਟ ਦੇਣਗੇ ਆਪਸ 'ਚ ਕਿ ਇਹਨਾਂ ਨੂੰ ਲਿਫਟ ਕਰਨਾ ਸੌਖਾ ਹੋਵੇ। ਉਸ ਤੋਂ ਬਿਨਾਂ ਅਸੀਂ ਐਨ ਐਚ ਏ ਆਈ ਨੂੰ ਕਹਿ ਕੇ ਪੋਕਲੇਨ ਮਸ਼ੀਨ ਹੁੰਦੀ ਹੈ, ਜਿਹਦੇ 'ਚ ਨਾ ਜਿਵੇਂ ਟੈਂਕ ਦਾ ਹੁੰਦਾ ਨਾ ਚੇਨ ਵਾਲਾ ਕਟਰ, ਉਹ ਇਸ ਮਲਬੇ ਦੇ ਉੱਤੇ ਜ਼ਿਆਦਾ ਇਫੈਕਟਿਵਲੀ ਚੱਲ ਐਕਸ਼ਨ ਸਾਈਟ ਹੈ ਤੇ ਵੋਲੰਟੀਅਰਸ ਨੂੰ ਕੰਮ ਕਰਨ ਦਿਓ। ਕਈ ਲੋਕ ਨੇ ਜੋ ਸਿਰਫ ਔਰ ਉਹਦੇ ਵੀਡੀਓ ਬਣਾ ਰਹੇ ਨੇ, ਉਹ ਪਲੀਜ਼ ਨਾ ਕਰੋ। Let the administration do its work. Thank you.
Sir, Social media ਤੇ ਵੀ ਕਈ ਤਰ੍ਹਾਂ ਦੇ ਰੂਮਰ ਚੱਲਦੇ ਪਏ ਨੇ ਇਸ ਚੀਜ਼ ਨੂੰ ਲੈ ਕੇ।
ਐਦਾਂ ਦਾ ਫਿਲਹਾਲ ਕੁਝ ਵੀ ਅ, ਕਿਸੇ ਚੀਜ਼ ਤੇ ਕਮੈਂਟ ਕਰਨਾ is not right. ਫਿਲਹਾਲ ਸਾਨੂੰ ਇੰਨਾ ਪਤਾ ਹੈ ਕਿ ਲੈਂਟਰ ਕੋਲੈਪਸ ਹੋਇਆ ਤੇ ਉਹਦੇ ਨਾਲ ਅ, ਜਿਹੜੇ ਅੱਠ ਬੰਦੇ ਨੀਚੇ ਆਏ ਸੀ, ਉਹ ਅਸੀਂ ਰੈਸਕਿਊ ਕਰ ਲਏ ਨੇ। ਪੰਜ ਬੰਦੇ ਜਿਨ੍ਹਾਂ ਨੂੰ ਮਾਈਨਰ ਇੰਜਰੀ ਸੀਗੀਆਂ, ਉਹਨਾਂ ਨੂੰ ਵੀ ਅਸੀਂ ਰੈਸਕਿਊ।
ਕਿੰਨੀ ਦੇਰ ਦਾ ਰਾਹਤ- ਰਾਹਤ ਕਾਰਜ ਚੱਲ ਰਿਹਾ, ਕਿੰਨੀ ਦੇਰ ਤੋਂ ਚੱਲ ਰਿਹਾ?
ਇਹ ਪਿਛਲੇ ਸਾਢੇ ਤਿੰਨ ਤੋਂ ਚਾਰ ਘੰਟੇ ਤੋਂ ਲਗਾਤਾਰ ਜਾਰੀ।
ਕਹਿੰਦੇ ਹਜੇ ਵੀ ਕੁਝ ਥੱਲੇ ਹੈ ਹੋਣਗੇ।
ਅ, ਨਹੀਂ, ਅ, ਜਿਹੜੇ ਦੇਖੋ, ਅਸੀਂ ਜਿਹੜਾ ਟੌਪ ਲੈਫਟ ਵਾਲਾ ਏਰੀਆ ਜਿਹੜਾ ਕਲੀਅਰ ਕਰਾਇਆ, ਉੱਥੇ ਤਾਂ ਕੋਈ ਨਹੀਂ ਮਿਲਿਆ। ਹੁਣ ਟੌਪ ਰਾਈਟ ਵਾਲੇ ਪਾਸੇ ਜੇਸੀਬੀਜ਼ ਲੱਗੀਆਂ ਹੋਈਆਂ ਨੇ, ਉਹ ਤੁਹਾਨੂੰ ਅੱਧੇ ਤੋਂ ਪੌਣੇ ਘੰਟੇ 'ਚ ਪਿਕਚਰ ਕਲੀਅਰ ਹੋ ਜਾਏਗੀ।
ਸਰ, ਕਿੰਨੀ ਕਿੰਨੀ ਕੁ ਲੇਬਰ ਲੱਗ ਰਹੀ ਲੱਗੀ ਸੀ ਜਾਂ ਕਿੰਨੇ ਲੋਕ ਲੱਗੇ ਹੋਏ ਸੀ
ਹਾਂਜੀ,
ਕਿੰਨੀ ਕੁ ਸੰਗਤ ਕਿੱਥੇ ਸੇਵਾ ਕਰ ਰਹੀ ਸੀ?
ਲੈਂਟਰ?
ਅ, ਇਹਨਾਂ ਦੇ ਹਲੇ ਜਿਹੜੇ ਸੁਪਰਵਾਈਜ਼ਰ ਨੇ, ਉਹ ਆ ਕੇ ਸਾਨੂੰ ਇੱਕ ਵਾਰ ਟੈਸਟੀਫਾਈ ਕਰਨਗੇ ਕਿ ਕਿੰਨੇ ਬੰਦੇ ਸੀ। ਅ, ਅੱਛੀ ਗੱਲ ਇਹ ਹੈਗੀ ਹੈ ਕਿ ਸ਼ਿਫਟ ਦਾ ਕਲੋਜ਼ ਸੀਗਾ ਉਸ ਟਾਈਮ ਤੇ ਸਿਰਫ ਤੇਰਾਂ ਤੋਂ ਐਨੀਵੇਅਰ ਬਿਟਵੀਨ ਪੰਦਰਾਂ ਤੋਂ ਵੀਹ ਬੰਦੇ ਸੀ। ਉਹਨਾਂ ਚੋਂ ਤੇਰਾਂ ਨੂੰ ਰੈਸਕਿਊ ਕਰ ਲਿਆ ਗਿਆ। ਤਿੰਨ ਚਾਰ ਉਹ ਕਹਿੰਦੇ ਕਿ ਜਦ ਪਹਿਲਾ ਪਿੱਲਰ ਗਿਰਿਆ, ਉਹ ਬਾਕੀ ਸਾਰਿਆਂ ਨੇ ਛੱਡ ਦਿੱਤਾ ਸੀਗਾ। ਤਾਂ ਸਾਨੂੰ ਉਮੀਦ ਹੈਗੀ ਹੈ ਕਿ ਸਾਰੇ ਜਿਹੜੇ ਹੈਗੇ ਨੇ ਸੇਫ ਨੇ।
ਸਹੀ।
ਸਰ, ਕੁਝ ਪਤਾ ਲੱਗਾ ਡਿੱਗਿਆ ਕਿਸ ਤਰ੍ਹਾਂ ਲੈਂਟਰ?
ਬਾਕੀ ਹਲੇ ਹਲੇ ਤਾਂ ਮਤਲਬ ਵੀ ਆਰ ਸਾਨੂੰ ਉਨੀ ਕਲੈਰਿਟੀ ਹੈ ਜਿੰਨੀ ਤੁਹਾਨੂੰ ਸਾਰਿਆਂ ਨੂੰ। ਸਾਢੇ ਤਿੰਨ ਘੰਟੇ ਹੀ ਹੋਏ ਨੇ ਤਾਂ।
ਸਰ, ਇਹ ਲੈਂਟਰ ਪੈ ਚੁੱਕਾ ਸੀ ਕਿ ਚੱਲ ਰਿਹਾ ਸੀ ਕੰਮ ਅੱਧ ਚ ਹਲੇ?
ਸ਼ਟਰਿੰਗ ਦਾ ਕੰਮ ਚੱਲ ਰਿਹਾ ਸੀਗਾ। ਬਾਕੀ ਡਿਟੇਲਸ ਜਿਹੜੀਆਂ ਨੇ, ਉਹ ਅਸੀਂ ਤੁਹਾਨੂੰ ਬਾਅਦ ਵਿੱਚ ਜਿਵੇਂ ਜਿਵੇਂ ਸਾਨੂੰ ਪਤਾ ਲੱਗੀ ਜਾਏਗਾ। ਅ, ਤੇਰਾਂ ਮਰੀਜ਼ਾਂ ਦਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਹੈ ਤੇ ਸਾਡੇ ਦੋ A L S ਤੇ ਦੋ B L S, ਦੋ ਐਡਵਾਂਸ ਲਾਈਫ ਸਪੋਰਟ, ਦੋ ਬੇਸਿਕ ਲਾਈਫ ਸਪੋਰਟ ਐਂਬੂਲੈਂਸਸ ਉਰੇ ਆ ਗਈਆਂ ਸੀ। ਉਹਨਾਂ ਵਿੱਚੋਂ ਅ, ਤਿੰਨ ਨੂੰ ਅਸੀਂ ਅ, ਭੇਜਿਆ ਹੈ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ, ਉਹ ਪਹਿਲਾਂ ਚਲੇ ਗਏ ਸੀ।
ਅੱਧੇ ਤੋਂ ਛੱਡ ਦੋ।
ਚਾਰ ਨੇ।
ਤੇਰਾਂ ਜਣੇ ਹੈਗੇ ਨੇ, ਲੇਕਿਨ ਉਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ ਹੈਗਾ ਔਰ ਬਾਕੀ ਵੀ ਹੁਣ ਅਸੀਂ ਦੇਖ ਰਹੇ ਹੈਗੇ ਆ ਕਿ ਕੋਈ ਥੱਲੇ ਕੋਈ ਹੋਰ ਤਾਂ ਨਹੀਂ ਆਇਆ ਹੈਗਾ। ਉਹਦੇ ਵਾਸਤੇ ਜਿਹੜੇ ਹੈਗੇ ਜੇਸੀਬੀਜ਼ ਪ੍ਰੈਜ਼ੈਂਟ ਕੀਤੀ ਹੈਗੀ ਹੈ ਤੇ ਜਿਵੇਂ ਕੋਈ ਪਤਾ ਲੱਗੇਗਾ ਤੁਹਾਨੂੰ ਫਿਰ ਉਸ ਨੂੰ।
ਸਰ, ਇਹ ਤਾਂ ਕੋਈ ਕੈਜੂਅਲਟੀ?
ਨਹੀਂ, ਹਾਲੇ ਤੱਕ ਕੋਈ ਨਹੀਂ।
ਸਰ, ਅਹ, ਕਿੰਨਾ ਏਰੀਆ ਕਿੰਨਾ ਕਵਰ ਹੋ ਰਿਹਾ ਸੀ, ਕੁਝ ਆਈਡੀਆ?
ਏਰੀਆ ਬਾਰੇ ਹਾਲੇ ਹੈ ਨਹੀਂ, ਨੌ ਹਜ਼ਾਰ ਸਕੁਅਰ ਫੁੱਟ ਹੈਗਾ ਜੀ।
ਕਿੱਥੇ ਭੇਜੇ ਗਏ ਪੇਸ਼ੈਂਟ, ਕਿੱਥੇ ਗਏ ਨੇ ਸਾਰੇ?
ਇਹ ਤਰਨਤਾਰਨ ਭੇਜੇ ਹੈਗੇ ਨੇ ਕੁਛ ਅਸੀਂ ਕਿਹੜੇ
ਸਰ, ਅਸੀਂ ਟੋਟਲ ਅੱਠ ਪੇਸ਼ੈਂਟ ਸੀ ਜਿਹੜੇ ਹਸਪੀਟਲਾਈਜ਼ ਹੋਏ ਨੇ। ਉਹਨਾਂ ਵਿੱਚੋਂ ਚਾਰ ਬਾਬਾ ਜਗਤਾਰ ਸਿੰਘ ਜੀ ਦੇ ਹਸਪੀਟਲ ਨੇ, ਤਿੰਨ ਐਸਐਮਓ ਸਰਹਾਲੀ ਹੈਗੇ ਨੇ, ਇੱਕ ਤਰਨਤਾਰਨ ਭੇਜਣ ਜਿਹੜੇ ਥੋੜ੍ਹੇ ਜ਼ਿਆਦਾ ਕ੍ਰਿਟੀਕਲ ਸੀ, ਉਹਨਾਂ ਦੇ ਲਈ ਅਸੀਂ ਟਰਾਮਾ ਵਾਰਡ ਐਕਟੀਵੇਟ ਕਰਤਾ ਤੇ ਬਲੱਡ ਬੈਂਕ ਤੋਂ ਬਲੱਡ ਯੂਨਿਟਸ ਮੰਗਵਾਏ ਹੋਏ ਨੇ ਸਰ, ਜਿਹਨਾਂ ਨੂੰ
ਮਾਈਕ ਉੱਤੇ ਕਰੋ।
ਐਨੂੰ ਹੀ ਕਰ ਦੋ ਕੈਮਰਾ ਦੋਵਾਂ ਨੂੰ।
ਟ੍ਰਾਂਸਫਿਊਜ਼ਨ ਦੀ ਲੋੜ।
ਪੂਰੀ ਡਿਟੇਲ ਤੁਸੀਂ ਦੱਸੋ ਸਰ, ਕੀ ਕੀ ਲੱਗਦਾ?
ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਗੁਰੂ ਘਰ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ। ਗੁਰੂ ਘਰ ਦੇ ਵਿੱਚ ਲੈਂਟਰ ਪਾਇਆ ਗਿਆ ਸੀ ਤੇ ਇਹੀ ਲੈਂਟਰ ਅਚਾਨਕ ਡਿੱਗ ਗਿਆ। ਦਰਅਸਲ ਇੱਥੇ ਮਜ਼ਦੂਰ ਕੰਮ ਕਰ ਰਹੇ ਸੀ ਤੇ ਇਹ ਲੈਂਟਰ ਮਜ਼ਦੂਰਾਂ ਦੇ ਉੱਤੇ ਜਾ ਡਿੱਗਿਆ, ਕਿਉਂਕਿ ਹੇਠਾਂ ਪਿੱਲਰਾਂ ਦੇ ਕੋਲ ਕੁਝ ਮਜ਼ਦੂਰ ਕੰਮ ਕਰ ਰਹੇ ਸੀ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਰਨਤਾਰਨ ਤੇ ਤਰਨਤਾਰਨ ਦੇ ਪਿੰਡ ਸੰਗਤਪੁਰਾ ਦੀ ਇਹ ਘਟਨਾ। ਪਿੰਡ ਦੇ ਵਿੱਚ ਜਿਹੜਾ ਗੁਰੂ ਘਰ ਦਾ ਇੱਕ ਨਵੇਂ ਗੁਰੂ ਘਰ ਦਾ ਨਿਰਮਾਣ ਕਰਵਾਇਆ ਜਾ ਰਿਹਾ ਸੀ ਤੇ ਇਸ ਨੂੰ ਇਸ ਕਾਰਜ ਦੇ ਲਈ ਕਰੀਬ ਵੀਹ ਤੋਂ ਪੱਚੀ ਜਿਹੜੇ ਮਜ਼ਦੂਰ ਸੀ ਉਹ ਲੱਗੇ ਹੋਏ ਸੀਗੇ ਤੇ ਇਸ ਦੇ ਵਿੱਚ ਜ਼ਿਆਦਾਤਰ ਪ੍ਰਵਾਸੀ ਮਜ਼ਦੂਰਾਂ ਦੀ ਜਿਹੜੀ ਗਿਣਤੀ ਆ ਉਹ ਜ਼ਿਆਦਾ ਸੀ। ਤੇ ਅੱਜ ਅਚਾਨਕ ਹੀ ਸ਼ਾਮ ਵੇਲੇ ਇੱਕ ਪਿੱਲਰ ਖਿਸਕਦਾ ਤੇ ਪਿੱਲਰ ਖਿਸਕਣ ਦੇ ਨਾਲ ਜਿਹੜਾ ਗੁਰੂ ਘਰ ਦਾ ਲੈਂਟਰ ਬੰਨਿਆ ਹੋਇਆ ਹੁੰਦਾ ਉਹ ਅਚਾਨਕ ਡਿੱਗ ਜਾਂਦਾ ਤੇ ਹੇਠਾਂ ਕੁਝ ਮਜ਼ਦੂਰ, ਦੱਸਿਆ ਜਾ ਰਿਹਾ ਸੀ ਕਿ ਦਰਜਨ ਦੇ ਕਰੀਬ ਜਿਹੜੇ ਮਜ਼ਦੂਰ ਨੇ ਉਹ ਹੇਠਾਂ ਕੰਮ ਕਰ ਰਹੇ ਸੀ। ਕੁਝ ਨੂੰ ਪਤਾ ਲੱਗਿਆ ਜਦੋਂ ਪਿੱਲਰ ਖਿਸਕਦਾ ਦੇਖਿਆ ਤਾਂ ਕੁਝ ਭੱਜ ਕੇ ਬਾਹਰ ਨਿਕਲ ਗਏ, ਪਰ ਕੁਝ ਬਾਹਰ ਨਹੀਂ ਨਿਕਲ ਸਕੇ। ਇਸ ਕਰਕੇ ਜਿਹੜੇ ਮਜ਼ਦੂਰ ਸੀਗੇ, ਸੱਤ ਤੋਂ ਅੱਠ ਮਜ਼ਦੂਰ ਦੱਸੇ ਜਾ ਰਹੇ ਨੇ ਜਿਹੜੇ ਮਲਬੇ ਦੇ ਹੇਠਾਂ ਦੱਬੇ ਗਏ। ਪਰ ਗਨੀਮਤ ਇਹ ਰਹੀ ਕਿ ਫੌਰੀ ਤੌਰ ਤੇ ਪ੍ਰਸ਼ਾਸਨ ਦੇ ਵੱਲੋਂ ਰਾਹਤ ਕਾਰਜ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਸੀ। ਨੇੜੇ ਤੋਂ ਜੇਬੀਸੀ ਮਸ਼ੀਨਾਂ ਮੰਗਾਈਆਂ ਗਈਆਂ, ਉਸ ਦੇ ਨਾਲ ਤੁਰੰਤ ਮਲਬਾ ਹਟਾਇਆ ਗਿਆ ਤੇ ਮਲਬਾ ਹਟਾਉਣ ਤੋਂ ਬਾਅਦ ਜਿਹੜੇ ਹੇਠਾਂ ਦੱਬੇ ਛੇ ਤਿੰਨ ਤੋਂ ਲੈ ਕੇ ਛੇ ਦੀ ਗਿਣਤੀ ਦੇ ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਬਾਹਰ ਕੱਢਿਆ ਗਿਆ। ਕਰੀਬ ਕੁੱਲ ਜਿਹੜੇ ਨੇ ਦੱਸਿਆ ਜਾ ਰਿਹਾ ਕਿ ਅੱਠ ਜਿਹੜੇ ਮਜ਼ਦੂਰ ਸੀ ਉਹ ਜ਼ਖਮੀ ਹੋਏ ਨੇ, ਇਸ ਡਿੱਗੇ ਹੋਏ ਲੈਂਟਰ ਦੇ ਮਲਬੇ ਦੀ ਲਪੇਟ ਦੇ ਵਿੱਚ ਆਏ ਨੇ। ਅੱਠਾਂ ਦੇ ਵਿੱਚੋਂ ਤਿੰਨ ਦੀ ਹਾਲਤ ਥੋੜੀ ਨਾਜ਼ੁਕ ਸੀ ਸੇ ਉਹਨਾਂ ਨੂੰ ਵੀ ਹਸਪਤਾਲ ਭੇਜਿਆ ਗਿਆ ਤੇ ਬਾਕੀ ਜਿਹੜੇ ਪੰਜ ਤੋਂ ਲੈ ਕੇ ਛੇ ਮਜ਼ਦੂਰ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਵੀ ਦੂਸਰੇ ਹਸਪਤਾਲ ਦੇ ਵਿੱਚ ਭੇਜਿਆ ਗਿਆ। ਤਾਂ ਇੱਕ ਵੱਡੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਗੁਰੂ ਘਰ ਦਾ ਨਿਰਮਾਣ ਕਾਰਜ ਚੱਲ ਰਿਹਾ ਸੀ। ਅਸੀਂ ਦੇਖਦੇ ਹਾਂ ਕਿ ਅਕਸਰ ਪਿੰਡਾਂ ਦੇ ਵਿੱਚ ਹੁਣ ਖਾਸ ਕਰਕੇ ਕਿ ਜਿਹੜੇ ਗੁਰੂ ਘਰ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਬਣਾਏ ਗਏ ਸੀ ਤੇ ਉਹਨਾਂ ਦੀ ਥਾਂ ਤੇ ਹੁਣ ਹਰ ਇੱਕ ਪਿੰਡ ਦੇ ਵਿੱਚ ਲਗਭਗ ਇਹੀ ਆ ਕਿ ਵੱਡੇ ਗੁਰੂ ਘਰ ਦਾ ਨਿਰਮਾਣ ਕਰਵਾਇਆ ਜਾ ਰਿਹਾ ਤੇ ਇਸੇ ਤਹਿਤ ਹੀ ਸੰਗਤਪੁਰਾ ਜਿਹੜਾ ਤਰਨਤਾਰਨ ਦਾ ਸੰਗਤਪੁਰਾ ਪਿੰਡ ਤੇ ਪਿੰਡ ਦੇ ਵੱਲੋਂ ਵੀ ਜਿਹੜਾ ਆਪਣੇ ਗੁਰੂ ਘਰ ਦਾ ਜਿਹੜਾ ਨਿਰਮਾਣ ਹੈ, ਇੱਕ ਵੱਡਾ ਗੁਰੂ ਘਰ ਬਣਾਇਆ ਜਾ ਰਿਹਾ ਸੀ। ਇਸ ਦੇ ਲਈ ਮਜ਼ਦੂਰ ਲੱਗੇ ਹੋਏ ਸੀ। ਮਜ਼ਦੂਰਾਂ ਦੇ ਵੱਲੋਂ ਹੁਣ ਤੱਕ ਜਿਹੜਾ ਲੈਂਟਰ ਆ ਉਹ ਵੀ ਬੰਨ ਦਿੱਤਾ ਗਿਆ ਸੀ। ਜਿਵੇਂ ਤੁਹਾਨੂੰ ਪਤਾ ਕਿ ਲੈਂਟਰ ਪਹਿਲਾਂ ਬੰਨਿਆ ਜਾਂਦਾ ਤੇ ਬੰਨਣ ਤੋਂ ਬਾਅਦ ਫਿਰ ਕਾਫੀ ਦਿਨ ਜਦੋਂ ਲੈਂਟਰ ਸੁੱਕਦਾ ਤੇ ਫਿਰ ਉਸ ਤੋਂ ਬਾਅਦ ਲੈਂਟਰ ਖੋਲ ਦਿੱਤਾ ਜਾਂਦਾ ਤੇ ਇਹ ਜਿਹੜਾ ਇੱਕ ਰਿਸਕੀ ਕੰਮ ਹੁੰਦਾ। ਪਰ ਅੱਜ ਜਿਹੜਾ ਇਹ ਨਿਰਮਾਣ ਕਾਰਜ ਦੇ ਦੌਰਾਨ ਹੀ ਇਸ ਗੁਰੂ ਘਰ ਦੇ ਵਿੱਚ ਇੱਕ ਇਹ ਘਟਨਾ ਵਾਪਰੀ ਆ। ਦੱਸਿਆ ਫਿਲਹਾਲ ਇਹ ਜਾ ਰਿਹਾ, ਹਾਲਾਂ ਤੱਕ ਪੂਰੀ ਜਿਹੜੀ ਤਸਵੀਰ ਆ ਉਹ ਕਲੀਅਰ ਨਹੀਂ ਹੋਈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਲੈਂਟਰ ਸੀ ਉਹ ਡਿੱਗਿਆ। ਮੁੱਢਲੀ ਜਾਣਕਾਰੀ ਅਨੁਸਾਰ ਇਹ ਆ ਰਿਹਾ ਕਿ ਇੱਕ ਪਿੱਲਰ ਖਿਸਕਿਆ ਤੇ ਪਿੱਲਰ ਦੇ ਖਿਸਕਣ ਕਾਰਨ ਜਿਹੜਾ ਲੈਂਟਰ ਬੰਨਿਆ ਗਿਆ ਸੀ ਉਹ ਹੇਠਾਂ ਜਾ ਡਿੱਗਿਆ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤਰਨਤਾਰਨ ਦੇ ਪਿੰਡ ਸੰਗਤਪੁਰਾ ਦੀਆਂ ਤਸਵੀਰਾਂ ਨੇ। ਮੰਦਭਾਗੀ ਘਟਨਾ ਵਾਪਰੀ ਹੈ ਕਿਉਂਕਿ ਗੁਰੂ ਘਰ ਦਾ ਨਿਰਮਾਣ ਹੋ ਰਿਹਾ ਸੀ। ਗੁਰੂ ਘਰ ਦੇ ਨਿਰਮਾਣ ਦੇ ਲਈ ਲੈਂਟਰ ਬੰਨ ਦਿੱਤਾ ਗਿਆ ਸੀ ਮਜ਼ਦੂਰਾਂ ਦੇ ਵੱਲੋਂ, ਪਰ ਇਹੀ ਲੈਂਟਰ ਹੈ ਜਿਹੜਾ ਇਹ ਕਿਸੇ ਕਾਰਨ ਡਿੱਗਦਾ ਹੇਠਾਂ ਤੇ ਹੇਠਾਂ ਜਿਹੜੇ ਮਜ਼ਦੂਰ ਕੰਮ ਕਰ ਰਹੇ ਤੇ ਉਹ ਇਸ ਲੈਂਟਰ ਦੇ ਮਲਬੇ ਦੇ ਲਪੇਟ ਦੇ ਵਿੱਚ ਆ ਜਾਂਦੇ ਨੇ ਤੇ ਤੁਰੰਤ ਪ੍ਰਸ਼ਾਸਨ ਆ ਜਿਹੜਾ ਤਰਨਤਾਰਨ ਦਾ ਉਹ ਵੀ ਹਰਕਤ ਦੇ ਵਿੱਚ ਆਉਂਦਾ। ਪ੍ਰਸ਼ਾਸਨ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ। ਮੌਕੇ ਤੇ ਨੇੜੇ ਤੇੜੇ ਜਿੱਥੇ ਵੀ ਜੇਸੀਬੀ ਮਸ਼ੀਨ ਮਿਲਦੀ ਆ ਤੇ ਉਹਨਾਂ ਨੂੰ ਮਿਲਾ ਕੇ ਮੰਗਾ ਕੇ ਇੱਥੇ ਜਿਹੜਾ ਰਾਹਤ ਕਾਰਜ ਸ਼ੁਰੂ ਕਰਵਾ ਦਿੱਤੇ ਗਏ ਸੀ। ਪਰ ਹੁਣ ਤੱਕ ਜਿਹੜੀ ਜਾਣਕਾਰੀ ਆ ਉਹ ਚੰਗੀ ਜਾਣਕਾਰੀ ਇਹ ਹੈ ਕਿ ਫਿਲਹਾਲ ਕਿਸੇ ਦੀ ਵੀ ਜਾਨ ਜਾਣ ਦਾ ਜਿਹੜਾ ਕੋਈ ਸਮਾਚਾਰ ਹੈ ਇਸ ਮੌਕੇ ਨਹੀਂ ਮਿਲਿਆ। ਹਾਂ, ਜ਼ਖਮੀ ਜਿਹੜੇ ਮਜ਼ਦੂਰ ਹੋਏ ਨੇ, ਅੱਠ ਤੋਂ ਲੈ ਕੇ ਦਸ ਤੱਕ ਉਹਨਾਂ ਦੀ ਗਿਣਤੀ ਹੈ, ਪਰ ਹਲੇ ਵੀ ਪ੍ਰਸ਼ਾਸਨ ਨੇ ਕੋਸ਼ਿਸ਼ ਕਰ ਰਿਹਾ ਕਿ ਜਿਹੜਾ ਮਲਬਾ ਹੋਰ ਬਾਕੀ ਬਚਿਆ ਉਸ ਨੂੰ ਹਟਾਇਆ ਜਾਵੇ ਤੇ ਤਾਂ ਕਿ ਸ਼ੋਰਟੀ ਹੋ ਜਾਏ ਕਿ ਮਲਬੇ ਦੇ ਹੇਠਾਂ ਹੋਣਾ ਜਿਹੜਾ।